ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ। ਪਿਆਰੀ ਸਾਧ ਸੰਗਤ ਜੀ, ਕਬੀਰ ਸਾਹਿਬ ਮਹਾਰਾਜ ਜੀ ਚੋਟੀ ਦੇ ਮਹਾਤਮਾ ਹੋਏ ਆ। ਜਿਹੜਾ ਵੀ ਇਸ ਸੰਸਾਰ ਤੇ ਆਇਆ ਵਾ, ਉਹਨੂੰ ਗੁਰ ਧਾਰਨਾ ਪਿਆ ਹੀ ਪਿਆ ਵਾ। ਉਹਨਾਂ ਨੂੰ ਉਸ ਤਰ੍ਹਾਂ ਗੁਰੂ ਦੀ ਕੋਈ ਲੋੜ ਨਹੀਂ ਸੀ ਹੈਗੀ, ਇੰਨੇ ਚੋਟੀ ਦੇ ਮਹਾਤਮਾ ਸੀ। ਪਰ ਇੱਥੇ ਮਰਿਆਦਾ 'ਚ ਰਹਿਣਾ ਪੈਂਦਾ, ਕਿਉਂਕਿ ਜਦੋਂ ਕਿਸੇ ਦੇ ਕੋਲੋਂ ਕੋਈ ਨਾਮ ਲੈਣ ਜਾਂਦਾ ਤਾਂ ਉਹਨੂੰ ਪਹਿਲੋਂ ਪੁੱਛਦੇ ਆ ਕਿ ਤੇਰਾ ਗੁਰੂ ਕੌਣ ਹੈ। ਇੱਦਾਂ ਹੀ ਮਹਾਰਾਜ ਜੀ ਕਬੀਰ ਸਾਹਿਬ ਜੀ ਦੇ ਨਾਲ ਵੀ ਹੁੰਦਾ ਰਿਹਾ। ਉਹਨਾਂ ਨੂੰ ਉਹਨਾਂ ਦੇ ਸਿੱਖ ਪੁੱਛਦੇ ਵੀ ਤੁਹਾਡਾ ਗੁਰੂ ਕੌਣ ਹੈ? ਤੇ ਉਸ ਵੇਲੇ ਰਾਮਾਨੰਦ ਜੀ ਹੀ ਮੌਕਿਆਂ ਦੇ ਗੁਰੂ, ਤੇ ਪਰ ਉਹ ਗਰੀਬਾਂ ਦੇ ਮੱਥੇ ਨਹੀਂ ਸੀ ਲੱਗਦੇ। ਹਾਂਜੀ, ਉਹ ਇੱਕ ਵਾਤਾਵਰਨ ਹੀ ਇਸ ਤਰ੍ਹਾਂ ਦਾ ਸੀ। ਕਬੀਰ ਸਾਹਿਬ ਮਹਾਰਾਜ ਜੀ ਨੇ ਕੁਝ ਦਿਨ ਵਹਿੰਦੇ ਰਹੇ ਵੀ ਉਹ ਕਿਹੜੇ ਵੇਲੇ ਇਸ਼ਨਾਨ ਕਰਨ ਜਾਂਦੇ ਆ, ਤੇ ਉਹ ਹਰ ਕੀ ਪੌੜੀਆਂ ਦੇ ਵਿੱਚ ਜਾ ਕੇ ਬਹਿ ਗਏ ਜਿੱਥੇ ਉਹ ਇਸ਼ਨਾਨ ਕਰਨ ਜਾਂਦੇ ਸੀ। ਤੇ ਟਾਈਮ ਉਹਨਾਂ ਨੇ ਵੇਖ ਲਿਆ ਕਿ ਜਾਂ ਦੋ ਵਜੇ ਜਾਂ ਤਿੰਨ ਵਜੇ, ਚਾਰ ਵਜੇ, ਕਿੰਨੇ ਵਜੇ ਜਾਂਦੇ ਡੇਲੀ। ਉਹਦੇ ਹਿਸਾਬ ਨਾਲ ਇੱਕ ਬੱਚਾ ਬਣ ਕੇ ਤੇ ਉਹ ਪੌੜੀਆਂ 'ਚ ਬਹਿ ਗਏ। ਉਹ ਜਦੋਂ ਮਹਾਰਾਜ ਜੀ ਰਾਮਾਨੰਦ ਜੀ ਗਏ ਤੇ ਹਰ ਕੀ ਪੌੜੀਆਂ 'ਚ, ਉਹਨਾਂ ਨੂੰ ਨਹੀਂ ਸੀ ਪਤਾ ਕਿ ਕੋਈ ਬੱਚਾ ਅੱਗੇ, ਤੇ ਉਹਨਾਂ ਦੇ ਪੈਰ ਦੀ ਠੋਕਰ ਲੱਗੀ ਬੱਚੇ ਨੂੰ, ਤੇ ਕਹਿੰਦੇ, ਉੱਠ ਹਰ ਕੇ ਬੱਚੇ, ਹਰ ਹਰ ਕਰੋ। ਹਾਂਜੀ, ਉੱਠ ਹਰ ਕੇ ਬੱਚੇ, ਰਾਮ ਰਾਮ ਕਹੋ। ਉਹ ਯਾਨੀ ਕਿ ਆਪਣੇ ਸਰੀਰ ਵਿੱਚ ਆ ਕੇ ਤੇ ਉਹ ਉੱਠ ਕੇ ਤੇ ਉੱਥੋਂ ਆ ਗਏ। ਜਦੋਂ ਪੁੱਛਿਆ ਲੋਕਾਂ ਨੇ ਕਿ ਤੇਰਾ ਗੁਰੂ ਕੌਣ ਆ, ਤਾਂ ਕਹਿੰਦੇ ਕਿ ਮੇਰੇ ਗੁਰੂ ਤਾਂ ਰਾਮਾਨੰਦ ਜੀ। ਉਹ ਗੱਲ ਚਲਦੀ ਚਲਦੀ ਮਹਾਰਾਜ ਜੀ ਰਾਮਾਨੰਦ ਜੀ ਦੇ ਪਾਸ ਚੱਲ ਗਈ, ਤੇ ਉਹਨਾਂ ਦੇ ਸੇਵਾਦਾਰਾਂ ਨੇ ਕਿਹਾ ਕਿ ਮਹਾਰਾਜ, ਤੁਸੀਂ ਕਹਿੰਦੇ ਕਿ ਮੈਂ ਗਰੀਬਾਂ ਨੂੰ ਨਾਮ ਨਹੀਂ ਦਿੰਦਾ, ਤੇ ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਆ ਕਿ ਮੈਂ ਉਹਨਾਂ ਕੋਲ ਨਾਮ ਲਿਆ। ਆਂਦੇ ਕਿ ਮੈਂ ਤਾਂ ਨਾਮ ਦਿੱਤਾ ਨਹੀਂ, ਦਿੱਤਾ ਵੀ ਨਹੀਂ ਸੀ ਹੈਗਾ।
ਤੇ ਉਦੋਂ ਹਾਲਾਤ ਵੇਖੋ ਵੀ ਇੱਕ ਦੂਜੇ ਦੇ ਉਹ ਮੱਥੇ ਵੀ ਨਹੀਂ ਸੀ ਲੱਗਦੇ ਗਰੀਬ ਦੇ। ਤੰਬੂ ਦੋ ਬਲਾ ਕੀਤੇ ਤਿਆਰ ਤੇ ਤੰਬੂ ਦੇ ਵਿੱਚ ਹੋ ਕੇ ਇੱਕ ਤੰਬੂ 'ਚ ਉਹ ਵੜੇ ਤੇ ਇੱਕ 'ਚ ਉਹ ਵੜੇ ਤੇ ਪੁੱਛਿਆ ਵੀ ਮੈਂ ਤੈਨੂੰ ਨਾਮ ਕਦੋਂ ਦਿੱਤਾ ਕਬੀਰ ਸਾਹਿਬ ਮਹਾਰਾਜ ਨੂੰ? ਤੇ ਉਹ ਕਹਿੰਦੇ ਕਿ ਫਲਾਣੇ ਟਾਈਮ ਤੁਸੀਂ ਜਦੋਂ ਇਸ਼ਨਾਨ ਕਰਨ ਗਏ ਸੀ ਤੇ ਹਰ ਕੀ ਪੌੜੀਆਂ ਦੇ ਵਿੱਚ ਇੱਕ ਬੱਚੇ ਨੂੰ ਤੁਹਾਡੀ ਠੋਕਰ ਲੱਗੀ ਸੀ। ਆਂਦੇ ਲੱਗੀ ਸੀ। ਆਂਦੇ ਬੱਚਾ ਰੋਇਆ ਸੀਗਾ ਤੇ ਤੁਸੀਂ ਕਿਹਾ ਸੀ ਕਿ ਉੱਠ ਹਰ ਕੇ ਬੱਚੇ, ਰਾਮ ਰਾਮ ਕਹੋ। ਆਂਦੇ ਕਿਹਾ ਸੀ? ਆਂਦੇ ਹਾਂ ਕਿਹਾ ਸੀ। ਤੇ ਆਂਦੇ ਉਹ ਮੈਂ ਹੀ ਹਾਂ, ਹੋਰ ਕੌਣ ਸੀ? ਤੁਸੀਂ ਮੇਰੇ ਗੁਰੂ ਨਹੀਂ? ਉਹਨਾਂ ਨੂੰ ਮੰਨਣਾ ਹੀ ਪਿਆ। ਰਾਮਾਨੰਦ ਜੀ ਤੀਸਰੀ ਮੰਜ਼ਿਲ ਤੇ ਜਦੋਂ ਜਾਂਦੇ ਸੀ, ਉਹਨਾਂ ਦੀ ਸਟੇ ਤੀਸਰੀ ਮੰਜ਼ਿਲ ਸੀ ਤੇ ਮਹਾਰਾਜ ਜੀ ਕਬੀਰ ਸਾਹਿਬ ਜੀ ਲਾਗੋਂ ਹੀ ਲੰਘ ਕੇ ਜਾਂਦੇ ਸੀ ਤੇ ਉਹ ਉੱਥੇ ਬਹਿ ਕੇ ਰੋਂਦੇ ਹੁੰਦੇ ਸੀ। ਇੱਕ ਦਿਨ ਉਹਨਾਂ ਦੇ ਪਾਸ ਗਏ ਤੇ ਪੁੱਛਿਆ ਕਿ ਮਹਾਰਾਜ ਜੀ, ਤੁਸੀਂ ਰੋਂਦੇ ਕਿਉਂ ਜੀ? ਆਂਦੇ ਕਿ ਜੇ ਤੈਨੂੰ ਇਹ ਪਤਾ ਕਿ ਮੈਂ ਰੋਨਾ ਤੇ ਮੇਰੇ ਰੋਣ ਦਾ ਵੀ ਤੈਨੂੰ ਪਤਾ ਹੋਊ ਕਿ ਮੈਂ ਕਿਉਂ ਰੋਨਾ। ਆਂਦੇ ਮੈਨੂੰ ਪਤਾ ਵਾ। ਆਂਦੇ ਜੇ ਪਤਾ ਤੇ ਜੇ ਕੋਈ ਕਰ ਸਕਣਾ ਤੇ ਕਰ ਦੇ। ਉਹ ਆਂਦੇ ਕਿ ਬਾਹਰੋਂ ਦੁਨੀਆਦਾਰੀ ਮੁਤਾਬਕ ਤੁਸੀਂ ਮੇਰੇ ਗੁਰੂ ਜੇ, ਅੰਦਰੋਂ ਤੁਹਾਨੂੰ ਮੈਨੂੰ ਆਪਣਾ ਗੁਰੂ ਮੰਨਣਾ ਪਊਗਾ। ਕਬੀਰ ਸਾਹਿਬ ਮਹਾਰਾਜ ਕਹਿੰਦੇ ਤੇ ਮੈਂ ਵੇਖਣਾ ਮੈਂ ਤੁਹਾਡੇ ਲਈ ਕੀ ਕਰ ਸਕਣਾ। ਉਹ ਪਿਛਲੇ ਜਨਮ ਦੇ ਵਿੱਚ ਇੱਕ ਰਾਜਾ ਸੀਗੇ ਤੇ ਗਏ ਸ਼ਿਕਾਰ ਖੇਡਣ ਵਾਸਤੇ ਤੇ ਇੱਕ ਨੇਜਾ ਮਾਰਿਆ ਉਹਨਾਂ ਨੇ ਇੱਕ ਸੇਹ ਨੂੰ ਤੇ ਉਹਨੂੰ ਢੂੰਡਿਆਂ ਲੈ ਕੇ ਆਏ ਸੀਗੇ। ਤੇ ਉਹ ਜਿਹੜਾ ਸਿਆਹ ਸੀ ਉਹ ਬਣ ਗਿਆ ਵਜ਼ੀਰ ਤੇ ਰਾਮਾਨੰਦ ਜੀ ਜਿਹੜੇ ਸੀ ਉਹ ਰਾਜੇ ਸੀ ਤੇ ਉਹ ਰਾਮਾਨੰਦ ਜੀ ਬਣ ਗਏ। ਤੇ ਉਹ ਉਹਨਾਂ ਨੂੰ ਆਪਣਾ ਪਿਛਲਾ ਕਰਮ ਦੀਂਹਦਾ ਸੀਗਾ ਕਿ ਇਸ ਲਈ ਉਹ ਵਜ਼ੀਰ ਆ ਜਿਹਨੂੰ ਮੈਂ ਘਸੀਟਿਆ ਸੀ ਤੇ ਉਹਨੇ ਮੈਨੂੰ ਮਾਰ ਕੇ ਤੇ ਸਾਰੇ ਬਾਜ਼ਾਰਾਂ ਵਿੱਚ ਘਸੀਟਣਾ ਵਾ। ਤੇ ਉਹ ਤਾਂ ਰੋਂਦੇ ਹੁੰਦੇ ਸੀ ਕਿ ਬੜੀ ਬੇਇੱਜ਼ਤੀ ਹੋਣੀ।
ਕਬੀਰ ਸਾਹਿਬ ਜੀ ਮਹਾਰਾਜ ਜੀ ਚੁੱਪਚਾਪ ਇੱਕ ਸਾਲ ਉਹਦੇ ਦਰਵਾਜ਼ੇ ਅੱਗੇ ਜਾ ਕੇ ਬਹਿ ਗਏ। ਤੇ ਵਜ਼ੀਰ ਨੂੰ ਪਤਾ ਸੀ ਵੀ ਇਹ ਕਾਹਦੇ ਵਾਸਤੇ ਆਏ ਆ। ਤੇ ਵਜ਼ੀਰ ਸਾਲ ਬਾਅਦ ਕਹਿੰਦੇ ਕਿ ਮਹਾਰਾਜ ਜੀ, ਜਿਹੜੇ ਤੁਸੀਂ ਕੰਮ ਆਏ ਜੋ ਕੰਮ ਨਹੀਂ ਬਣਨਾ ਤੁਹਾਡਾ। ਆਂਦੇ ਚਲੋ ਵੇਖਦੇ ਹਾਂ। ਫੇਰ ਇੱਕ ਸਾਲ ਬੈਠੇ। ਫੇਰ ਉਹਨਾਂ ਨੇ ਕਿਹਾ ਕਿ ਮਹਾਰਾਜ ਜੀ, ਜਿਹੜੇ ਕੰਮ ਤੁਸੀਂ ਆਏ ਉਹ ਕੰਮ ਨਹੀਂ ਗਾ ਬਣਨਾ। ਆਂਦੇ ਚਲੋ ਵੇਖ ਲੈਂਦੇ ਕੋਈ ਗੱਲ। ਫੇਰ ਇੱਕ ਸਾਲ ਬੈਠਾ, ਜਦੋਂ ਤਿੰਨ ਸਾਲ ਹੋ ਗਏ ਤੇ ਕਬੀਰ ਸਾਹਿਬ ਮਹਾਰਾਜ ਜੀ ਨੂੰ ਉਹਨੇ ਵਜ਼ੀਰ ਨੇ ਬੁਲਾਇਆ ਤੇ ਕਹਿੰਦੇ ਕਿ ਮਹਾਰਾਜ ਜੀ, ਮੈਨੂੰ ਉਹਨੇ ਨੇਜੇ ਦੇ ਨਾਲ ਧੋਇਆ ਸੀਗਾ, ਠੀਕ ਹੈ, ਤੇ ਮੈਨੂੰ ਜਦੋਂ ਉਹ ਆਪਣਾ ਜਨਮ ਯਾਦ ਆਉਂਦਾ ਵਾ ਤੇ ਮੇਰੇ ਲੂੰ ਕੰਡੇ ਖੜੇ ਹੁੰਦੇ, ਇਸ ਕਰਕੇ ਮੈਂ ਉਹਨੂੰ ਮਾਰ ਕੇ ਤੇ ਧੂਣਾ ਵਾ। ਕਬੀਰ ਸਾਹਿਬ ਮਹਾਰਾਜ ਜੀ ਨੂੰ ਕਹਿੰਦੇ ਵੀ ਠੀਕ ਆ, ਮੌਤ ਦਾ ਨਿਸ਼ਾਨਾ ਮੌਤ ਰੱਖੋ ਤੁਸੀਂ, ਉਹਨਾਂ ਤੁਹਾਨੂੰ ਮਾਰਿਆ ਸੀਗਾ ਪਿੱਛੇ ਜਨਮ ਤੇ ਤੁਸੀਂ ਉਹਨਾਂ ਨੂੰ ਮਾਰ ਲਓ, ਪਰ ਘਸੀਟੋ ਨਾ, ਇਸ ਵੇਲੇ ਉਹ ਗੁਰੂ ਬਣੇ ਆ ਤੇ ਬਹੁਤ ਜ਼ਿਆਦਾ ਬੇਇੱਜ਼ਤੀ ਹੋਣੀ ਆ। ਤੇ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਨਾ ਮਾਰੋ, ਤੁਹਾਨੂੰ ਤੁਸੀਂ ਆਪਣਾ ਬਦਲਾ ਲੈ ਲਓ, ਬਾਕੀ ਘਸੀਟ ਜਿਹੜੀ ਹੈ ਉਹਦੀ ਮਾਫ ਕਰ ਦਿਓ। ਤੇ ਫਿਰ ਵਜ਼ੀਰ ਨੇ ਕਿਹਾ ਕਿ ਠੀਕ ਹੈ ਮਹਾਰਾਜ ਜੀ, ਮੈਂ ਘਸੀਟ ਮਾਫ ਕਰ ਦਿਆਂਗਾ, ਪਰ ਉਹਨੇ ਮੈਨੂੰ ਮਾਰਿਆ ਸੀ ਤੇ ਮੈਂ ਉਹਨੂੰ ਜ਼ਰੂਰ ਮਾਰੂੰਗਾ। ਕਹਿੰਦੇ ਵੀ ਠੀਕ ਆ, ਤੂੰ ਮਾਰ ਲਈ। ਫਿਰ ਘਸੀਟ ਮਾਫ ਕਰਾਈ ਤੇ ਰਾਮਾਨੰਦ ਨੂੰ ਅੰਦਰੋਂ ਸੁੱਖ ਪ੍ਰਾਪਤ ਹੋਇਆ ਵੀ ਚਲੋ ਵੀ ਮਰਨਾ ਤਾਂ ਮੈਂ ਹੈਗਾ ਹੀ ਆ, ਪਤਾ ਵੀ ਹੈਗਾ ਵਾ ਉਹਨੇ ਮੈਨੂੰ ਮਾਰਨਾ ਵਾ, ਤੇ ਘਸੀਟ ਜਿਹੜੀ ਸੀ ਉਹ ਇਸ ਟਾਈਮ ਮੈਂ ਗੁਰੂ ਆ ਤੇ ਮੇਰੀ ਬੇਇੱਜ਼ਤੀ ਬੜੀ ਹੋਣੀ ਸੀ। ਤੇ ਉਹ ਇੱਕ ਦਿਨ ਵਜ਼ੀਰ ਜਿਹੜਾ ਸੀ ਆਪਣੇ ਫੌਜਾਂ ਦੇ ਨਾਲ ਜਾਣ ਡਿਆ ਸੀਗਾ ਕਿਤੇ, ਤੇ ਘੋੜਿਆਂ ਦੀ ਜਦੋਂ ਆਵਾਜ਼ ਆਈ ਤੇ ਰਾਮਾਨੰਦ ਨੇ ਬਾਰੀ ਖੋਲ੍ਹ ਕੇ ਵੇਖਿਆ ਕਿ ਕਾਹਦੀ ਆਵਾਜ਼ ਆ। ਤੇ ਜਦੋਂ ਬਾਰੀ ਖੋਲ੍ਹੀ ਤੇ ਉਹਨਾਂ ਨੇ ਵੇਖ ਲਿਆ ਵਜ਼ੀਰ ਨੇ, ਉਹਨੇ ਉੱਥੋਂ ਹੀ ਨਿਸ਼ਾਨਾ ਕੀਤਾ ਤੇ ਉਹਨੂੰ ਖਤਮ ਕਰਤਾ। ਤੇ ਆਪਣੀਆਂ ਫੌਜਾਂ ਵਾਲਿਆਂ ਨੂੰ ਜਿਹੜਾ ਉਹਨਾਂ ਦਾ ਆਗੂਕਾਰ ਸੀ ਉਹਨੂੰ ਕਹਿੰਦੇ ਕਿ ਚਲੋ ਵਾਪਸ ਚੱਲੀਏ। ਉੱਥੋਂ ਵਾਪਸ ਹੋ ਗਏ। ਤੇ ਅਸੀਂ ਪਾਪ ਕਰਕੇ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਸਾਰੀ ਦੁਨੀਆ ਕਰਦੀ ਆਈ ਹੈ। ਤੇ ਵੇਖੋ ਉਹਨਾਂ ਨੂੰ ਘਸੀਟ ਮਾਫ ਕਰਨ ਵਾਸਤੇ ਤਿੰਨ ਸਾਲ ਯਾਨੀ ਕਿ ਚੁੱਪਚਾਪ ਵਜ਼ੀਰ ਦੇ ਦਰਵਾਜ਼ੇ ਦੇ ਅੱਗੇ ਬਹਿਣਾ ਪਿਆ ਕਿ ਮੇਰੇ ਗੁਰੂ ਦੀ ਘਸੀਟ ਮਾਫ ਹੋ ਜਾਏ। ਹਾਂਜੀ, ਸੰਤ ਮਹਾਂਪੁਰਖ ਜਿਹੜਾ ਵੀ ਉਹਨਾਂ ਨੂੰ ਮੰਨਦਾ ਵਾ, ਉਹਦੇ ਲਈ ਉਹ ਕੁਝ ਕਰਦੇ ਆ। ਉਹਨਾਂ ਨੇ ਸੋਚਿਆ ਕਿ ਮੇਰੇ ਗੁਰੂ ਆ, ਭਾਵੇਂ ਬਾਹਰੋਂ ਨੇ ਜੇ ਭਾਵੇਂ ਕਿੱਦਾਂ ਵਾ, ਤੇ ਮੈਂ ਇਹਨਾਂ ਲਈ ਕੁਝ ਕਰਦਾ। ਤੇ ਕਬੀਰ ਸਾਹਿਬ ਮਹਾਰਾਜ ਦਾ ਆਦਰ ਮਾਣ ਬੜਾ ਸੀ। ਉਹਨਾਂ ਦੇ ਜਿੰਨੇ ਵੀ ਰਾਜੇ ਮਹਾਰਾਜੇ ਸੀ, ਉਹਨਾਂ ਦੇ ਜਿਹੜੇ ਸੇਵਾਦਾਰ ਸੀਗੇ, ਇੱਕ ਉਹਨਾਂ ਦਾ ਸਿੱਖ ਸੀਗਾ ਰਾਜਾ ਗੰਭੀਰ। ਤੇ ਉਹ ਜਦੋਂ ਕਬੀਰ ਸਾਹਿਬ ਜੀ ਉਹਨੂੰ ਮਿਲਣ ਜਾਂਦੇ ਹੁੰਦੇ ਸੀਗੇ ਤੇ ਉਹ ਆਪਣਾ ਤਖਤ ਛੱਡ ਕੇ ਲਾਂਭੇ ਹੋ ਜਾਂਦਾ ਸੀ ਤੇ ਕਬੀਰ ਸਾਹਿਬ ਮਹਾਰਾਜ ਨੂੰ ਬਹਾ ਲੈਂਦਾ ਹੁੰਦਾ। ਇੱਕ ਦਿਨ ਕਬੀਰ ਸਾਹਿਬ ਮਹਾਰਾਜ ਨੇ ਸੋਚਿਆ ਵੀ ਇਹਦਾ ਮੈਂ ਇਮਤਿਹਾਨ ਲਵਾਂ, ਵੀ ਉੱਦਾਂ ਵੇਖਣ ਨੂੰ ਤਾਂ ਸਭ ਕੁਝ ਠੀਕ ਆ, ਤੇ ਪਰ ਵੇਖਾਂ ਵੀ ਇਹ ਪਾਸ ਆ ਕਿ ਫੇਲ ਆ। ਇੱਕ ਵੇਸਵਾ ਸੀ ਉਹਨਾਂ ਕੋਲ, ਆਪਣਾ ਕੰਮ ਜਿਹੜਾ ਛੱਡ ਕੇ ਤੇ ਉਹ ਸੰਤਾਂ ਮਹਾਂਪੁਰਖਾਂ ਸੇਵਾ ਕਰਦੀ ਹੁੰਦੀ ਸੀ ਤੇ ਉਹ ਕਬੀਰ ਸਾਹਿਬ ਮਹਾਰਾਜ ਦੇ ਪਾਸ ਰਹਿੰਦੀ ਸੀ ਸੇਵਾਦਾਰਨੀ। ਤੇ ਮਹਾਰਾਜ ਜੀ ਰਵਿਦਾਸ ਜੀ ਨੂੰ ਲੈ ਲਿਆ ਨਾਲ ਤੇ ਰੰਗਦਾਰ ਦੋ ਸ਼ਰਬਤ ਦੀਆਂ ਬੋਤਲਾਂ ਫੜ ਲਈਆਂ ਤੇ ਇੱਕ ਹੱਥ ਵੇਸਵਾ ਦੇ ਉੱਤੇ ਰੱਖਿਆ ਤੇ ਇੱਕ ਮਹਾਰਾਜ ਰਵਿਦਾਸ ਦੇ ਉੱਤੇ ਰੱਖਿਆ ਤੇ ਬਾਜ਼ਾਰਾਂ ਥਾਣੀ ਹੁੰਦੇ ਰਾਜੇ ਦੀ ਕਚਹਿਰੀ ਅੱਪੜ ਗਏ। ਜਦੋਂ ਰਾਜੇ ਨੇ ਵੇਖਿਆ ਵੀ ਇਹ ਕੀ ਬਣਿਆ, ਉਹਨੇ ਸੋਚਿਆ ਵੀ ਇਹ ਇਹਨਾਂ ਦੇ ਕੋਲ ਜਿਹੜੀਆਂ ਬੋਤਲਾਂ ਉਹ ਸ਼ਰਾਬ ਦੀਆਂ ਵਾਂ। ਭਾਵ ਲੈ ਲਿਆ ਦਿਲ 'ਚ, ਸਟੇਜ ਤੋਂ ਉੱਠਿਆ ਨਹੀਂ। ਜਦੋਂ ਕਬੀਰ ਸਾਹਿਬ ਮਹਾਰਾਜ ਨੇ ਵੇਖਿਆ ਵੀ ਇਹਨੂੰ ਹੁਣੇ ਸਾਂਭ ਲਈਏ, ਉੱਠਿਆ ਨਹੀਂ ਗਾ, ਬਾਅਦ 'ਚ ਮੁਸ਼ਕਲ ਹੋ ਜਾਏਗੀ। ਉਹਨਾਂ ਨੇ ਕੀ ਕੀਤਾ ਵੀ ਜਿਹੜੀ ਬੋਤਲ ਸੀ ਰੰਗਦਾਰ ਸ਼ਰਬਤ ਦੀ, ਉਹਨਾਂ ਆਪਣੇ ਪੈਰਾਂ 'ਤੇ ਰੋੜ ਲਈ। ਰਾਜਾ ਸੋਚਦਾ ਵਾ ਕਿ ਸ਼ਰਾਬੀ ਜਿੰਨਾ ਮਰਜ਼ੀ ਹੋਵੇ, ਪਰ ਆਪਣੀ ਦਾਰੂ ਜਿਹੜੀ ਇੱਦਾਂ ਆਪਣੇ ਪੈਰਾਂ 'ਤੇ ਨਹੀਂ ਰੋੜ ਸਕਦਾ, ਇਹ ਕੋਈ ਕਾਰਨ ਆ। ਉੱਠਿਆ ਦਵਾ ਦਵ ਤੇ ਮਹਾਰਾਜ ਦੇ ਪੈਰ ਧਵਾਏ ਤੇ ਉਹਨਾਂ ਨੂੰ ਸਟੇਜ 'ਤੇ ਬਹਾਲ ਲਿਆ। ਤੇ ਮਹਾਰਾਜ ਜੀ ਰਵਿਦਾਸ ਜੀ ਨੂੰ ਪੁੱਛਣ ਲੱਗਾ ਕਿ ਮਹਾਰਾਜ ਜੀ, ਇਹ ਕੀ ਗੱਲ ਆ? ਮਹਾਰਾਜ ਜੀ ਕਹਿੰਦੇ ਕਿ ਤੈਨੂੰ ਨਹੀਂ ਪਤਾ, ਅਸੀਂ ਲੋਕ ਅੰਨ੍ਹੇ ਆ, ਸੰਤ ਮਹਾਂਪੁਰਖ ਸੁਜਾਕੇ ਹੁੰਦੇ ਆ। ਇਹ ਮਹਾਰਾਜ ਜੀ ਜਿਹੜੇ ਜਗਨਨਾਥ ਜੀ ਹੋਏ ਆ, ਅਮਰਨਾਥ ਜੀ, ਉਹਨਾਂ ਦੇ ਮੰਦਰ ਨੂੰ ਅੱਗ ਲੱਗੀ ਸੀ। ਹਾਂਜੀ, ਤੇ ਇਹ ਉਹ ਬੁਝਾ ਰਹੇ ਸੀਗੇ।
ਤੈਨੂੰ ਪਤਾ ਨਹੀਂ। ਤੇ ਪਿੱਛੇ ਸੰਢਣੀਆਂ ਹੁੰਦੀਆਂ ਸੀ, ਸੌ ਸੌ ਮੀਲ ਪੈਂਡਾ ਜਿਹੜਾ ਨਾ ਇੱਕ ਦਿਨ ਦਾ ਕਰ ਜਾਂਦੀਆਂ ਸੀ, ਬਹੁਤ ਤੇਜ਼ ਜਾਂਦੀਆਂ ਸੀ। ਉਹਨਾਂ ਸੰਢਣੀ ਬੁਲਾਈ ਤੇ ਪਤਾ ਕੀਤਾ ਕਿ ਜਾਓ ਜੰਮੂ ਕਸ਼ਮੀਰ ਦੇ ਵਿੱਚ ਤੇ ਭਲਾ ਵਾਕਈ ਅੱਗ ਲੱਗੀ ਸੀ ਉੱਥੇ, ਕਬੀਰ ਸਾਹਿਬ ਜੀ ਬੁਝਾ ਰਹੇ ਸੀ। ਤੇ ਜਦੋਂ ਗਏ ਤੇ ਪਤਾ ਲੱਗਾ ਕਿ ਉੱਥੋਂ ਦੇ ਲੋਕਾਂ ਨੇ ਕਿਹਾ ਕਿ ਅੱਗ ਇੱਥੇ ਲੱਗੀ ਸੀ ਤੇ ਕਬੀਰ ਸਾਹਿਬ ਜੀ ਬੁਝਾ ਰਹੇ ਸੀ। ਫਿਰ ਉਹਦੇ ਦਿਲ ਦੀ ਜਿਹੜੀ ਸ਼ੰਕਾ ਸੀ, ਅੰਦਰ ਭਾਵ ਸੀ, ਉਹ ਫਿਰ ਦੂਰ ਹੋਇਆ। ਜਦੋਂ ਆਪਾਂ ਸੰਤਾਂ ਮਹਾਂਪੁਰਖਾਂ ਦੇ ਉੱਤੇ ਭਾਵ ਲੈ ਲੈਂਦੇ ਹਾਂ ਤੇ ਜਿਹੜੀ ਉਹਨਾਂ ਨੇ ਦਇਆ ਸਾਡੇ 'ਤੇ ਕਰਨੀ ਆ, ਜਿਹੜਾ ਸਾਨੂੰ ਉਹਦਾ ਫਾਇਦਾ ਹੋਣਾ, ਉਹ ਫਿਰ ਹੁੰਦਾ ਨਹੀਂ ਗਾ। ਇਸ ਕਰਕੇ ਕੋਸ਼ਿਸ਼ ਕਰੋ ਕਿ ਮੰਨਿਆ ਜਾਵੇ, ਥੋੜ੍ਹਾ ਮੰਨਿਆ ਜਾਵੇ ਤੇ ਉਹ ਚੱਲ ਜੂਗਾ, ਪਰ ਸੰਤਾਂ ਮਹਾਂਪੁਰਖਾਂ 'ਤੇ ਭਾਵ ਨਹੀਂ ਆਉਣਾ ਚਾਹੀਦਾ, ਕਿਉਂਕਿ ਸਾਡੀ ਕਮਾਈ ਜਿਹੜੀ ਆ ਗਰਕ ਹੋ ਜਾਂਦੀ ਹੈ ਜਦੋਂ ਆਪਾਂ ਆਪਣੇ ਗੁਰੂ 'ਤੇ ਭਾਵ ਲੈ ਲੈਂਦੇ ਹਾਂ। ਸਾਡੇ ਪੱਲੇ ਕੱਖ ਨਹੀਂ ਗਾ ਬਚਦਾ। ਤੇ ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।